ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਅੱਜ ਲਿਆਂਦੇ ਔਲੇ ਤੇ ਅਸੀਂ ਬਣਾਵਾਂਗੇ ਔਲਿਆਂ ਦਾ achar। ਆ ਵਿੱਚ ਨਾ ਕਾਫੀ ਜਿੱਦਾਂ ਦਾ ਵਿੱਚ ਆ ਜਾਂਦੇ ਤੇ ਇਹਨਾਂ ਨੂੰ ਕੱਢ ਦਊਂਗੀ। ਸਭ ਤੋਂ ਪਹਿਲਾਂ ਇਹਨਾਂ ਨੂੰ ਮੈਂ ਧੋਣ ਲਈ ਪਾ ਲਿਆ। ਇਹ ਚੰਗੀ ਤਰ੍ਹਾਂ ਜਿਹੜੇ ਮਲ ਮਲ ਕੇ ਇਹਨੂੰ ਧੋ ਲੈਣੇ, ਜਿਹੜਾ ਕੋਈ ਖਰਾਬ ਲੱਗਦਾ ਤੇ ਉਹ ਕੱਢ ਦੇਵਾਂਗੇ ਤੇ ਬਾਕੀ ਜਿਹੜੇ ਪਾਣੀ ਦੇ ਵਿੱਚ ਉਬਾਲ ਲੈਣੇ। ਤੇ ਪਹਿਲਾਂ ਮੈਂ ਉਬਾਲ ਲਵਾਂ, ਸੌਰੀ, ਪਹਿਲਾਂ ਮੈਂ ਧੋ ਲਵਾਂ ਚੰਗੀ ਤਰ੍ਹਾਂ ਤੇ ਜਿਹੜੇ ਖਰਾਬ ਖਰਾਬ ਕੱਢ ਲਵਾਂਗੇ ਤੇ ਉਹਨਾਂ ਦੀ ਕੱਟ ਕੇ ਚਟਣੀ ਬਣਾ ਲਵਾਂਗੇ, ਹਨਾ। ਆਹ ਇੱਦਾਂ ਦੇ ਜਿਹੜੇ ਕੱਟ ਦੇਣੇ ਥੋੜ੍ਹੇ, ਵੈਸੇ ਵਿੱਚੋਂ ਖਰਾਬ ਨਹੀਂ ਹੁੰਦੇ, ਕਈ ਹੁੰਦੇ ਇੱਦਾਂ ਕਰਕੇ, ਨਹੀਂ ਤਾਂ ਆਹ ਜਿਹੜੇ ਦਾ ਵਿੱਚ ਹੀ ਆਏ ਹੁੰਦੇ, ਤਾਂ ਕਰਕੇ। ਆ ਦੇਖੋ, ਆਹ ਖਰਾਬ ਨਹੀਂ ਹੈਗਾ ਬਿਲਕੁਲ ਵੀ, ਪਰ ਫਿਰ ਵੀ ਇਹਦਾ ਛਿੱਲਕ ਸਾਫ਼ ਕਰ ਦੇਣਾ ਉੱਪਰੋਂ ਇਸ ਤਰ੍ਹਾਂ ਕਰਕੇ। ਔਲੇ ਦਾ achar ਤਾਂ ਤੁਹਾਨੂੰ ਪਤਾ ਹੀ ਹੈ, ਔਲੇ ਦੇ ਕਿੰਨੇ ਬੈਨੀਫਿਟ ਹੈ ਆਪਣੇ ਸਰੀਰ ਲਈ, ਹੈ ਨਾ। ਕਿਸੇ ਵੀ ਰੂਪ 'ਚ ਸਾਨੂੰ ਖਾਣਾ ਚਾਹੀਦਾ, ਚਾਹੇ ਔਲੇ ਦਾ ਮੁਰੱਬਾ ਖਾਓ, ਚਾਹੇ ਔਲੇ ਦਾ achar ਖਾਓ, ਚਾਹੇ ਚਟਣੀ ਖਾਓ, ਚਾਹੇ ਜੂਸ ਬਣਾ ਕੇ ਪੀਓ, ਜਿੱਦਾਂ ਵੀ ਤੁਹਾਨੂੰ ਵਧੀਆ ਲੱਗਦਾ ਕਿਸੇ ਨਾ ਕਿਸੇ ਰੂਪ 'ਚ। ਜੇ ਸਾਰਾ ਸਾਲ ਨਹੀਂ ਖਾ ਸਕਦੇ, ਕਮ ਸੇ ਕਮ ਜਦੋਂ ਸੀਜ਼ਨ ਹੁੰਦਾ ਫਿਰ ਤਾਂ ਦੋ ਤਿੰਨ ਮਹੀਨੇ ਅਸੀਂ ਖਾ ਹੀ ਸਕਦੇ। ਹੁਣ ਇੰਨੇ ਕੋਈ ਮਹਿੰਗੇ ਵੀ ਨਹੀਂ ਮਿਲਦੇ ਹੈਗੇ, ਠੀਕ ਹੈ, ਸੱਠ ਰੁਪਏ ਕਿੱਲੋ ਮਿਲ ਗਏ ਇਹ। ਕਹਿੰਦੇ ਹੁੰਦੇ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਚੋਂ ਪਤਾ ਲੱਗਦਾ। ਵਿਟਾਮਿਨ ਸੀ ਜਿਹੜੀ ਬਹੁਤ ਜ਼ਿਆਦਾ ਹੁੰਦੀ ਇਹਦੇ ਵਿੱਚ। ਹੁਣ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਰਿਆਂ ਨੂੰ ਧੋ ਲਵਾਂ ਮਲ ਕੇ ਦੋਨਾਂ ਹੱਥਾਂ ਨਾਲ ਤੇ ਬਾਅਦ ਚੋਂ ਦਿਖਾਉਂਦੀ ਤੁਹਾਨੂੰ। ਇਹਨੂੰ ਉਬਲਣਾ ਰੱਖਦੀ ਫਿਰ। ਬਸ ਪੰਜ ਕੁ ਮਿੰਟ ਲੱਗਣੇ ਇਹਨੂੰ। ਪਾਣੀ ਥੋੜ੍ਹਾ ਪਹਿਲਾਂ ਵੀ ਗਰਮ ਹੈ, ਬਸ ਥੋੜ੍ਹੇ ਥੋੜ੍ਹੇ ਇੱਦਾਂ ਫਿਸਣ ਲੱਗ ਜਾਣਾ, ਐਨ ਜ਼ਿਆਦਾ ਨਹੀਂ ਕਰਨੇ, ਸਮਝ ਲਓ ਪੰਜਾਹ ਕੁ ਪਰਸੈਂਟ ਜਿਹੜੀ ਅਸੀਂ ਉਬਾਲਾਂਗੇ। ਔਲੇ ਜਿਹੜੇ ਮੈਂ ਧੁੱਪ 'ਚ ਸੁਕਾ ਲਏ ਸੀ ਐਨ, ਆਹ ਦੇਖੋ ਕਲਰ ਜਿਹੜਾ ਬਿਲਕੁਲ ਚੇਂਜ ਹੋ ਗਿਆ। ਤੇ ਹੁਣ ਇੱਧਰ ਪਾ ਲਿਆ ਤੇਲ, ਤੇ ਇਹਦੇ ਵਿੱਚ ਜਿਹੜੇ ਬੇਸਿਕ ਜਿਹੇ ਮਸਾਲੇ ਹੁੰਦੇ ਉਹੀ ਪਾਣੇ ਆ, ਜਿੱਦਾਂ ਕਾਲੀਆਂ ਮਿਰਚਾਂ, ਜੀਰਾ ਤੇ ਮੇਥੇ, ਮੇਥੇ ਮਤਲਬ ਮੇਥੇ ਜਿਹੜੇ ਹੁੰਦੇ ਜਾਂ ਮੇਥੀ ਹੋਵੇ ਸੁੱਕੇ। ਆਹ ਮੈਂ ਥੋੜ੍ਹਾ ਨਾ ਕੁੱਟ ਕੇ ਰੱਖਿਆ ਵਾ ਮਸਾਲਾ, ਇਹੀ ਪਾ ਦੇਣਾ। ਤੇ ਪਾਵਾਂਗੇ ਨਮਕ ਤੇ ਹਲਦੀ, ਬਸ ਇਹੀ ਮਸਾਲੇ ਪਾਣੇ। ਤੇਲ ਜਿਹੜਾ ਆਪਣਾ ਗਰਮ ਹੋ ਗਿਆ ਤਕਰੀਬਨ।
ਤੇਲ ਠੀਕ ਹੀ ਹੈ, ਮੈਂ ਜ਼ਿਆਦਾ ਨਹੀਂ ਪਾ ਰਹੀ ਕਿਉਂਕਿ ਇੰਨਾ ਜ਼ਿਆਦਾ ਟਾਈਮ ਰਹਿਣਾ ਨਹੀਂ ਨਾ, ਇਹ ਛੇਤੀ ਲੱਗ ਜਾਣਾ। ਅਚਾਰ ਥੋੜ੍ਹਾ ਹੀ ਹੈ ਤੇ ਇਸ ਲਈ ਮੈਂ ਜਿਹੜਾ ਹਿਸਾਬ ਦਾ ਹੀ, ਜੇ ਜ਼ਿਆਦਾ ਲੰਬੇ ਟਾਈਮ ਤੱਕ ਰੱਖਣਾ ਹੋਵੇ ਨਾ, ਫਿਰ ਤੇਲ ਥੋੜ੍ਹਾ ਜ਼ਿਆਦਾ ਪਾਉਣਾ ਪੈਂਦਾ ਤਾਂ ਕਿ ਤੇਲ ਦੇ ਵਿੱਚ ਐਨ ਡੁੱਬ ਜਾਣ ਚੰਗੀ ਤਰ੍ਹਾਂ। ਤੇ ਆਹ ਬਾਕੀ ਮਸਾਲਾ, ਹਲਦੀ, ਹਲਦੀ ਦੇ ਵਿੱਚ ਵੀ ਆਹ ਮਸਾਲੇ ਹੈਗੇ ਸਾਰੇ ਅਸੀਂ ਪੀਸੇ ਵੇ। ਤੇ ਹੁਣ ਔਲੇ ਪਾ ਦਿੰਦੀ, ਨਮਕ ਪਾਉਂਦੀ ਹਾਂ ਬਾਅਦ ਵਿੱਚ। ਤੇ ਹੁਣ ਪਾ ਦੇਵਾਂਗੇ ਨਮਕ। ਨਮਕ ਜਿਹੜਾ ਥੋੜ੍ਹਾ ਜ਼ਿਆਦਾ ਪਾਵਾਂਗੇ ਅਚਾਰ ਦੇ ਵਿੱਚ, ਤੁਹਾਨੂੰ ਪਤਾ ਹੀ ਥੋੜ੍ਹਾ ਜ਼ਿਆਦਾ ਹੀ ਪੈਂਦਾ। ਚਲੋ ਜੀ, ਤਿੰਨ ਚਮਚ ਪਾ ਦਿੱਤੇ। ਮਸਾਲਿਆਂ ਦਾ ਕੋਈ ਇੰਨਾ ਚੱਕਰ ਨਹੀਂ ਹੁੰਦਾ, ਥੋੜ੍ਹੇ ਵੱਧ ਘੱਟ ਵੀ ਪੈ ਜਾਣ ਕੋਈ ਗੱਲ ਨਹੀਂ, ਕਿਉਂਕਿ ਮਸਾਲਿਆਂ ਦਾ ਤਾਂ ਹੈਗਾ ਹੀ ਹੈ, ਕੋਈ ਨੁਕਸਾਨ ਨਹੀਂ ਹੈਗਾ। ਵੈਸੇ ਇੰਨੇ ਕੁ ਅਚਾਰ ਦੇ ਹਿਸਾਬ ਨਾਲ ਇਹ ਹੈਗਾ ਡੇਢ ਕਿੱਲੋ ਹੈਗੀ ਮੇਰੇ ਕੋਲ ਇਹ ਔਲੇ, ਤਾਂ ਡੇਢ ਡੇਢ ਚਮਚ ਪਾ ਦਿਓ, ਜਿੱਦਾਂ ਡੇਢ ਚਮਚ ਜੀਰੇ ਦਾ ਪਾਤਾ, ਡੇਢ ਚਮਚ ਮੇਥੀ। ਇਹਨਾਂ ਨੂੰ ਨਾ ਮੈਂ ਰੋਸਟ ਕਰਕੇ ਤੇ ਮੋਟਾ ਮੋਟਾ ਕੁੱਟਿਆ ਵਾ ਦਰਦਰਾ। ਪਹਿਲਾਂ ਹੀ ਅਚਾਰ ਬਣਾਇਆ ਸੀ, ਉਹਦਾ ਹੀ ਮੇਰੇ ਕੋਲ ਬਚਿਆ ਹੋਇਆ ਮਸਾਲਾ ਪਿਆ ਤਾ, ਉਹੀ ਪਾਤਾ। ਥੋੜ੍ਹਾ ਜਿਹਾ ਪਾ ਦੂੰਗੀ ਕਾਲਾ ਨਮਕ। ਜੇ ਲਾਲ ਮਿਰਚਾਂ ਹੈਗੀਆਂ ਤੁਹਾਡੇ ਕੋਲ, ਕਸ਼ਮੀਰੀ ਲਾਲ ਮਿਰਚ, ਉਹ ਪਾ ਦਿਓ। ਮੈਂ ਨਾ ਹਲਦੀ ਦੇ ਵਿੱਚ ਹੀ ਸਾਰੇ ਮਸਾਲੇ ਹੈਗੇ, ਤਾਂ ਕਰਕੇ ਮੈਂ ਅਲੱਗ ਜਿਹੜਾ ਮਸਾਲਾ ਨਹੀਂ ਪਾਇਆ। ਆਹ ਦੇਖੋ, ਹਲਦੀ ਦੇ ਵਿੱਚ ਕਾਲੀਆਂ ਮਿਰਚਾਂ, ਜੀਰਾ, ਮੇਥੀ ਤੇ ਮਿਰਚਾਂ, ਹਲਦੀ, ਸਾਰਾ ਕੁਝ ਪੀਸ ਕੇ ਆਹ ਵਾਲਾ ਰੱਖਿਆ ਵਾ ਸੀ। ਇਹੀ ਹਲਦੀ ਯੂਜ਼ ਕਰਦੇ ਹਾਂ ਤੇ ਮੈਂ ਇਹੀ ਪਾਤੀ। ਤੇ ਬਸ ਹੁਣ ਨਾ ਇਹਨੂੰ ਪੰਜ ਕੁ ਮਿੰਟ ਸੇਕ ਲਵਾਉਣਾ ਤਾਂ ਕਿ ਜਿਹੜੇ ਮਸਾਲੇ ਇਹਦੇ ਵਿੱਚ ਐਨ ਰਚ ਜਾਣ। ਫਿਰ ਠੰਡਾ ਹੋਣ ਤੋਂ ਬਾਅਦ ਅਸੀਂ ਡੱਬੇ ਦੇ ਵਿੱਚ ਪਾ ਕੇ ਰੱਖ ਲੈਣਾ। ਦੋ ਤਿੰਨ ਦਿਨ ਧੁੱਪ ਲਵਾਉਂਗੇ, ਵੈਸੇ ਤਾਂ ਤਿਆਰ ਹੈ ਇਹ ਬਿਲਕੁਲ ਖਾਣ ਲਈ। ਆਹ ਦੇਖੋ, ਐਨ ਪਿਸਦਾ ਪਿਆ। ਤੇ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਮੇਰੀ ਔਲੇ ਦੇ ਅਚਾਰ ਬਣਾਉਣ ਦੀ ਰੈਸਪੀ। ਫਟਾਫਟ ਜਿਹੜਾ ਬਣ ਕੇ ਤਿਆਰ ਹੋ ਜਾਂਦਾ। ਵੈਸੇ ਬਹੁਤ ਸਾਰੇ ਤਰੀਕੇ ਹੈ ਅਚਾਰ ਬਣਾਉਣ ਦਾ, ਸਿੱਧਾ ਜੇ ਤੁਸੀਂ ਨਹੀਂ ਉਬਾਲਣਾ, ਇੱਦਾਂ ਹੀ ਤੇਲ 'ਚ ਬਣ ਜਾਂਦੇ ਆ। ਤੇ ਅੱਜ ਮੈਂ ਇੱਦਾਂ ਬਣਾਏ ਆ ਤੇ ਨਾਲ ਦੀ ਨਾਲ ਖਾਣ ਲਈ ਤਿਆਰ ਆ।
ਬਸ ਚੱਲਣਾ ਵੀ ਹਫ਼ਤਾ ਕੁ ਹੀ ਚੱਲਣਾ ਇਹ, ਜ਼ਿਆਦਾ ਦੇਰ ਤਾਂ ਨਹੀਂ ਚੱਲਣਾ, ਇੰਨਾ ਥੋੜ੍ਹਾ ਹੀ ਹੈ ਨਾ achar। ਚਲੋ ਕੋਈ ਗੱਲ ਨਹੀਂ, ਫਿਰ ਹੋਰ ਬਣਾ ਲਵਾਂਗੇ। ਤੇ ਪੰਜ ਕੁ ਮਿੰਟ ਇੱਦਾਂ ਹੀ ਹਿਲਾਈ ਜਾਣਾ ਇਹਨੂੰ ਨਾ, ਗਰਮ ਗਰਮ ਨੂੰ ਆਪਾਂ ਢੱਕ ਕੇ ਨਹੀਂ ਰੱਖਣਾ ਹੈਗਾ। ਜੇ ਢੱਕਣਾ ਵੀ ਜਾਲੀ ਵਗੈਰਾ ਨਾਲ ਢੱਕਾਂਗੇ। ਜੇ ਗਰਮ ਗਰਮ ਢੱਕ ਦੋ ਤਾਂ ਉੱਪਰੋਂ ਨਾ ਪੈ ਕੇ ਭਾਫ, ਜਿਹੜਾ ਪਾਣੀ ਜਿਹਾ ਉਹ ਪੈ ਜਾਂਦਾ, ਉਹਦੇ ਨਾਲ ਫਿਰ ਬਹੁਤ ਛੇਤੀ ਖਰਾਬ ਹੁੰਦਾ। ਬਸ ਇਹ ਗੱਲ ਦਾ ਤੁਸੀਂ ਧਿਆਨ ਰੱਖਿਓ। ਤੇ ਇੰਨੀ ਕੁ ਸੀਗੀ ਅੱਜ ਦੀ ਮੇਰੀ ਵੀਡੀਓ। ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਜੇ ਪਸੰਦ ਆਉਂਦੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਫੁੱਲ ਵਾਚ ਕਰਿਓ। ਜਿਹੜੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਹਮੇਸ਼ਾ ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀਆਂ, ਚੜ੍ਹਦੀ ਕਲਾ ਬਖਸ਼ੇ। ਚੰਗਾ ਜੀ, ਰੱਬ ਰਾਖਾ।